ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਕਿਵੇਂ ਹੋ ਸਾਰੇ? ਤੇ ਸਾਡੀ ਮਾਰਨਿੰਗ ਹੁਣ ਹੁੰਦੀ ਆ ਕਿਉਂਕਿ ਟਾਈਮ ਵੱਜ ਗਿਆ ਅੱਠ, ਤੇ ਮੈਂ ਤੇ ਜਗਮੀਤ ਨੇ ਹਜੇ ਪੀਣੀ ਆ ਚਾਹ, ਠੀਕ ਆ? ਤੇ ਚਾਹ ਬਣਾਉਣੇ ਆ। ਤੇ ਜਿਵੇਂ ਕਿ ਅੱਜ ਸਾਰਿਆਂ ਨੂੰ ਪਤਾ ਹੀ ਆ, ਆਪਾਂ ਗੁਰੂ ਘਰੇ ਤਾਂ ਰੋਜ਼ ਹੀ ਜਾਂਦੇ ਹਾਂ ਨਾ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੀਂ ਪਾਤਸ਼ਾਹੀ ਦਾ ਸ਼ਹੀਦੀ ਦਿਹਾੜਾ ਸੀਗਾ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਕਿਰਪਾ ਕਰਨ, ਮਿਹਰਾਂ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ, ਹੱਸਦੇ ਵਸਦੇ ਰੱਖਣ ਸਾਰਿਆਂ ਨੂੰ। ਤੇ ਜਿੱਥੇ ਵੀ ਬੈਠੇ ਆ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਿਓ, ਗੁਰੂ ਘਰਾਂ ਵਿੱਚ ਜ਼ਰੂਰ ਜਾਇਆ ਕਰੋ, ਸ਼ੁਕਰਾਨਾ ਕਰਕੇ ਆਇਆ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਕੇ ਆਇਆ ਕਰੋ, ਜਿਨ੍ਹਾਂ ਨੇ ਸਾਡੀ ਖਾਤਰ ਇੰਨਾ ਕੁਛ ਸਹਿਆ, ਇੰਨੇ ਦੁੱਖ ਤਕਲੀਫਾਂ ਝੱਲੇ, ਸ਼ਹੀਦੀਆਂ ਪਾਈਆਂ ਸਿਰਫ ਸਾਡੀ ਖਾਤਰ। ਤੇ ਅੱਜ ਆਪਾਂ ਜੇ ਆਪਣੇ ਬੱਚਿਆਂ 'ਚ ਹੱਸਦੇ ਹਾਂ, ਖੇਡਦੇ ਹਾਂ, ਰਾਜੀ ਖੁਸ਼ੀ ਆਂ, ਤੇ ਸਿਰਫ ਉਹਨਾਂ ਦੀ ਬਦੌਲਤ ਕਰਕੇ। ਸੋ ਸਾਰੇ ਜਣੇ ਗੁਰੂ ਘਰਾਂ ਵਿੱਚ ਜਾਇਆ ਕਰੋ, ਆਪਣੇ ਬੱਚਿਆਂ ਨੂੰ ਵੀ ਲੈ ਕੇ ਜਾਇਆ ਕਰੋ, ਇਹਨਾਂ ਨੂੰ ਵੀ ਸਮਝਾਇਆ ਕਰੋ ਕਿ ਆਪਾਂ ਗੁਰੂ ਘਰੇ ਜਾਣਾ ਤੇ ਵਾਹਿਗੁਰੂ ਜੀ ਦਾ ਸ਼ੁਕਰ ਕਰਕੇ ਆਉਣਾ। ਤੇ ਹੋਰ ਜਿਹੜਾ ਕੁਛ ਆਪਾਂ ਨੂੰ ਪਰਮਾਤਮਾ ਨੇ ਦੇਣਾ, ਉਹ ਤਾਂ ਆਪਾਂ ਨੂੰ ਬਿਨਾਂ ਮੰਗੇ ਵੀ ਮਿਲ ਹੀ ਜਾਂਦਾ ਹੈ, ਤੇ ਮੰਗੇ ਤੋਂ ਤਾਂ ਆਪਾਂ ਨੂੰ ਮਿਲਣਾ ਹੀ ਮਿਲਣਾ। ਸੋ ਜ਼ਰੂਰ ਗੁਰੂ ਘਰਾਂ ਵਿੱਚ ਜਾਇਆ ਕਰੋ। ਕੀ ਹਾਲ ਆ ਸਾਰਿਆਂ ਦੇ? ਤੇ ਜਗਮੀਤ ਬੰਨੀ ਜਾਂਦਾ ਪੱਗ, ਤੇ ਇਹਨੂੰ ਪੱਗ ਦਾ ਬਹੁਤ ਸ਼ੌਂਕ ਆ। ਅਸੀਂ ਚੱਲੇ ਆ ਬਾਘੇ ਪੁਰਾਣੇ, ਤੇ ਜੇ ਕੁਛ ਖਾਣਾ ਤਾਂ ਦੱਸੋ, ਕੁਛ ਲਿਆ ਦਾਂਗੇ ਤੁਹਾਨੂੰ ਬਾਘੇ ਵਾਲੇ, ਠੀਕ ਆ? ਦੱਸ ਦੋ ਜੇ ਕੀ ਖਾਣਾ, ਕੀ ਪਸੰਦ ਆ ਤੁਹਾਨੂੰ? ਕੋਈ ਸਮੋਸੇ, ਗੋਲ ਗੱਪੇ, ਕੋਈ ਗੱਚਕ, ਮੂੰਗਫਲੀ। ਅੱਜ ਦੇ ਟਾਈਮ 'ਚ ਤਾਂ ਮੂੰਗਫਲੀ ਖਾਂਦੇ ਲੋਕ।
ਬਰਗਰ ਪੀਜ਼ਾ।
ਤੇ ਬਰਗਰ ਪੀਜ਼ਾ ਖਾਣਾ ਤਾਂ ਦੱਸੋ। ਆਹ ਤੇ ਬੰਨੀ ਜਾਂਦਾ ਪੱਗ।
ਗਾਇਸ ਵੀਰੇ।
ਲੈ, ਬਸ ਇਹਦੇ ਕੋਲ ਤਾਂ ਗਾਇਸ ਵੀਰੇ, ਬਸ ਹੋਰ ਨਹੀਂ ਸਾਨੂੰ ਕੋਈ ਗਾਇਸ ਵੀਰੇ ਤੋਂ ਬਿਨਾਂ। ਤੇ ਚਲੋ ਠੀਕ ਆ, ਹੁਣ ਜੇ ਬਾਘੇ ਵਾਲੇ ਜਾ ਕੇ ਤੁਹਾਨੂੰ ਬਾਘੇ ਵਾਲਾ ਵਿਖਾਵਾਂਗੇ। ਵੈਸੇ ਤਾਂ ਬਥੇਰੀ ਵਾਰੀ ਵੇਖਿਆ ਤੁਸੀਂ ਬਾਘੇ ਵਾਲਾ ਸਾਡਾ, ਤੇ ਬਾਘਾ ਪੁਰਾਣਾ ਦਿਖਾਵਾਂਗੇ ਤੁਹਾਨੂੰ ਵੈਸੇ ਵੀਡੀਓ 'ਚ, ਜੇ ਟਾਈਮ ਲੱਗਿਆ ਤਾਂ ਵੀਡੀਓ ਬਣਾ ਲਾਂਗੇ। ਤੇ ਅਸੀਂ ਚੱਲੇ ਆ ਕੋਈ ਨਿੱਕੜ ਸੁੱਕੜ ਸਮਾਨ ਸਮੂਨ ਲੱਲਾ ਭੱਬਾ ਲੈਣ, ਖਰੀਦਣ, ਠੀਕ ਆ? ਤੇ ਬਾਏ, ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਪੈਸੇ ਨਹੀਂ ਪੈਂਦੇ ਤੁਹਾਨੂੰ। ਆਹੋ।